ਪਾਠ ਕਰਨ ਦਾ ਫਾਇਦਾ ਕੀ? ਅੱਜ ਕੱਲ ਦੇ ਨੌਜਵਾਨ ਕਹਿੰਦੇ ਆ ਜੀ, ਇਹ ਨਿਤਨੇਮ ਕਰਨ ਦਾ ਕੀ ਫਾਇਦਾ, ਇਹ ਇਹ ਵਾਰ-ਵਾਰ ਪਾਠ ਜੋ ਪੜ੍ਹ ਹੀ ਲਿਆ। ਮੈਂ ਤੁਹਾਨੂੰ ਇੱਕ ਬੇਨਤੀ ਕਰਾਂਗਾ ਕਿ ਇਸ ਨੁਕਤੇ ਨੂੰ ਸੁਣੀਏ ਆਪਾਂ। ਰਸ ਰੋਜ਼ ਹੁੰਦੀ ਹੈ, ਅੰਮ੍ਰਿਤ ਵੇਲੇ ਪੰਜ ਬਾਣੀਆਂ ਹੁੰਦੀਆਂ ਨੇ। ਮੈਂ ਅਰਜ਼ ਕਰਾਂ ਗੁਰਮੁਖੋ, ਆਪਣੇ ਘਰਾਂ 'ਚ ਤੁਸੀਂ ਰਹਿੰਦੇ ਹੋ, ਆ ਘਰ ਜੜ ਹੀ ਨੇ ਨਾ, ਚੇਤਨ ਤੇ ਨਹੀਂ ਨਾ। ਇੱਟਾਂ ਦਾ ਘਰ ਹੈ, ਉਹ 'ਚ ਜਿੰਦ ਤੇ ਨਹੀਂ ਨਾ। ਪਲਸਤਰ ਹੈ, ਸਾਡੇ ਘਰ ਫਰਸ਼ ਹੈ। ਕਦੀ ਕਿਸੇ ਨੇ ਸਵਾਲ ਕੀਤਾ, ਸਾਰੇ ਦਰਵਾਜ਼ੇ ਬੰਦ ਕਰ ਦਿਓ, ਕੋਈ ਬੰਦਾ ਘਰ ਦੇ ਕਮਰੇ ਵਿੱਚ ਨਾ ਰਹੇ, ਤੇ ਹਫ਼ਤੇ ਬਾਅਦ ਆ ਕੇ ਬੂਹਾ ਖੋਲ ਕੇ ਦੇਖਿਓ, ਜਿੱਥੇ ਕੋਈ ਵੀ ਬੰਦਾ ਨਹੀਂ ਵਸਦਾ, ਮਿੱਟੀ ਦੇ ਕਣ, ਧੂੜ, ਮੈਲ ਉਸ ਕਮਰੇ ਵਿੱਚ ਵੀ ਤੁਹਾਨੂੰ ਮਿਲੇਗੀ ਜਿਹੜੇ ਕਮਰੇ ਬੰਦ ਨੇ। ਜੇ ਰੋਜ਼-ਰੋਜ਼ ਝਾੜੂ ਕਿਉਂ ਲਾਉਂਦੇ ਆ ਜੀ? ਰੋਜ਼।